ਨਾ ਨਾ ਨਾ, ਉਹ ਨਹੀਂ
ਡੁੱਬ ਗਏ ਬਈ, ਮਾਨਸਾ ਡੁੱਬ ਗਿਆ ਜਦੋਂ ਬਾਹਲਾ ਮੀਂਹ ਆ ਗਿਆ, ਬਹੁਤ ਜ਼ਿਆਦਾ ਮੀਂਹ ਹੈ ਜੀ।
ਤੇ ਪੰਜਾਬ ਵਿੱਚ ਕੱਲ੍ਹ ਰਾਤ ਤੋਂ ਲਗਾਤਾਰ ਪੈ ਰਹੇ ਮੀਂਹ ਨੇ ਜਿੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਦਿੱਤੀ ਹੈ, ਉੱਥੇ ਹੀ ਇਸ ਮੀਂਹ ਨੇ ਲੋਕਾਂ ਦੀਆਂ ਦਿੱਕਤਾਂ ਵੀ ਵਧਾ ਦਿੱਤੀਆਂ ਨੇ। ਦਰਅਸਲ ਮੀਂਹ ਪੈਣ ਕਾਰਨ ਪੰਜਾਬ ਦਾ ਮੌਸਮ ਠੰਡਾ ਜ਼ਰੂਰ ਹੋ ਗਿਆ ਹੈ, ਪਰ ਲੋਕਾਂ ਲਈ ਦਿੱਕਤਾਂ ਅਤੇ ਪਰੇਸ਼ਾਨੀਆਂ ਵੀ ਨਾਲੋਂ ਨਾਲ ਵਧਣ ਲੱਗੀਆਂ ਨੇ। ਮੌਨਸੂਨ ਦੇ ਆਉਣ ਨਾਲ ਜਿੱਥੇ ਗਰਮੀ ਤੋਂ ਰਾਹਤ ਮਿਲੀ ਹੈ, ਉੱਥੇ ਤਾਪਮਾਨ ਲਗਾਤਾਰ ਡਿੱਗ ਰਿਹਾ ਹੈ। ਪੰਜਾਬ ਵਿੱਚ ਕਰੀਬ ਪਿਛਲੇ ਚੌਵੀ ਘੰਟਿਆਂ ਤੋਂ ਔਸਤ ਤਾਪਮਾਨ 'ਚ ਕਰੀਬ ਇੱਕ ਤੋਂ ਦੋ ਡਿਗਰੀ ਦੀ ਗਿਰਾਵਟ ਦੇਖਣ ਨੂੰ ਮਿਲੀ ਹੈ। ਪਰ ਦੂਜੇ ਪਾਸੇ ਕੱਲ੍ਹ ਰਾਤ ਤੋਂ ਪੈ ਰਹੇ ਮੀਂਹ ਕਾਰਨ ਮਾਨਸਾ ਤੋਂ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ, ਜਿਨ੍ਹਾਂ ਵਿੱਚ ਕਿ ਲੋਕਾਂ ਲਈ ਪਰੇਸ਼ਾਨੀਆਂ ਖੜੀਆਂ ਹੁੰਦੀਆਂ ਨਜ਼ਰ ਆ ਰਹੀਆਂ ਨੇ। ਦਰਅਸਲ ਇਹ ਤਸਵੀਰਾਂ ਮਾਨਸਾ ਦੇ S B I bank ਦੀਆਂ ਨੇ, ਜਿੱਥੇ ਕਿ ਮੀਂਹ ਕਾਰਨ ਬੈਂਕ ਦੇ ਅੰਦਰ ਗੋਡੇ-ਗੋਡੇ ਪਾਣੀ ਭਰ ਗਿਆ, ਜਿਸ ਤੋਂ ਬਾਅਦ ਬੈਂਕ ਦੇ ਮੁਲਾਜ਼ਮ ਇਸ ਪਾਣੀ ਤੋਂ ਪਰੇਸ਼ਾਨ ਹੁੰਦੇ ਨਜ਼ਰ ਆਏ। ਉੱਥੇ ਹੀ ਇਸ ਦੀਆਂ ਤਸਵੀਰਾਂ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀਆਂ ਗਈਆਂ।
ਚਿੰਤਾ ਨਾ ਕਰੋ, ਚਿੰਤਾ ਨਾ ਕਰੋ, ਥੱਲੇ ਵਾਲਾ ਦਰਾਜ ਤੁਹਾਡਾ ਮੈਂ ਖਾਲੀ ਕਰ ਥੱਲੇ ਵਾਲਾ ਦਰਾਜ ਨਹੀਂ ਗਿਆ ਸਰ, ਉੱਥੇ ਤੱਕ ਨਹੀਂ ਗਿਆ ਪਾਣੀ। ਨਾ ਨਾ ਨਾ, ਉਹ ਨਹੀਂ ਨਹੀਂ।
ਤੇ ਨਾ ਸਿਰਫ S B I bank, ਉੱਥੇ ਹੀ ਬਾਜ਼ਾਰਾਂ ਵਿੱਚ ਵੀ ਪਾਣੀ ਭਰਿਆ ਨਜ਼ਰ ਆਇਆ। ਕਈ ਥਾਵਾਂ ਤੇ ਵਾਟਰ ਬਲੌਕੇਜ ਹੋਣ ਕਾਰਨ ਲੰਮੇ ਲੰਮੇ ਜਾਮ ਵੀ ਲੱਗੇ ਨਜ਼ਰ ਆਏ। ਮੇਨ ਰੋਡ ਤੇ ਵੀ ਗੱਡੀਆਂ ਦਾ ਲੰਮਾ ਜਾਮ ਲੱਗਿਆ ਨਜ਼ਰ ਆਇਆ। ਦਰਅਸਲ ਇਸ ਮੀਂਹ ਕਾਰਨ ਜਿੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ, ਉੱਥੇ ਹੀ ਸੀਵਰੇਜ ਆਦਿ ਦੀ ਸਮੱਸਿਆ ਵੀ ਲੋਕਾਂ ਦੇ ਸਾਹਮਣੇ ਆਉਣ ਲੱਗੀ ਹੈ। ਸ਼ਹਿਰ ਵਿੱਚ ਥਾਂ ਥਾਂ ਪਾਣੀ ਭਰ ਗਿਆ ਹੈ। ਬੱਸ ਸਟੈਂਡ ਹੋਵੇ ਜਾਂ ਫਿਰ ਗਲੀ ਮੁਹੱਲੇ ਹੋਣ ਜਾਂ ਫਿਰ ਬਾਜ਼ਾਰਾਂ ਦੀਆਂ ਤੰਗ ਸੜਕਾਂ ਹੋਣ, ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ।
ਡੁੱਬ ਗਏ ਬਈ, ਮਾਨਸਾ ਡੁੱਬ ਗਿਆ ਜਦੋਂ ਬਾਹਲਾ ਮੀਂਹ ਆ ਗਿਆ, ਬਹੁਤ ਜ਼ਿਆਦਾ ਮੀਂਹ ਹੈ ਜੀ। ਮੀਂਹ ਬਣਾਈ ਜਾਂਦੇ, ਬਹੁਤ ਜ਼ਿਆਦਾ ਮੀਂਹ ਹੈ। ਸਾਰਾ ਬਾਜ਼ਾਰ ਬੰਦ ਪਿਆ ਸਾਰਾ। ਹੂੰ ਆਹ ਸਾਰਾ ਬਾਜ਼ਾਰ ਬੰਦ ਹੈ ਮੀਂਹ ਕਰਕੇ ਸਾਰਾ ਟੋਟਲੀ, ਇੱਕ ਦੁਕਾਨ ਵੀ ਨਹੀਂ ਖੁੱਲੀ। ਸਾਰਾ ਬਾਜ਼ਾਰ ਬੰਦ, ਸਾਰਾ ਬਾਜ਼ਾਰ। ਹੂੰ।
ਨਜਾਇਜ਼ ਹੀ ਹੋ ਰਿਹਾ ਨਾ ਪਾਣੀ। ਉਹ ਹੀ ਜਾਮ ਕਿੱਡਾ ਬੜਾ ਲੱਗ ਰਿਹਾ ਉੱਥੇ, ਤਿੰਨ ਕੋਨੀ ਤੇ ਪਾ- ਜਾਮ ਬਾਹਲਾ ਵੱਡਾ ਲੱਗ ਰਿਹਾ।
ਉਧਰ ਇਸ ਵਿਚਾਲੇ ਹੁਣ ਮੌਸਮ ਵਿਭਾਗ ਨੇ ਅੱਜ ਵੀ ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਰੂਪਨਗਰ ਅਤੇ ਮੋਹਾਲੀ 'ਚ ਮੀਂਹ ਪੈਣ ਲਈ ਯੈਲੋ ਅਲਰਟ ਜਾਰੀ ਕੀਤਾ ਹੈ। ਇਸ ਤੋਂ ਇਲਾਵਾ ਪੰਜ ਜੁਲਾਈ ਦਿਨ ਸ਼ਨੀਵਾਰ ਨੂੰ ਪੰਜਾਬ ਦੇ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ ਅਤੇ ਹੁਸ਼ਿਆਰਪੁਰ 'ਚ ਮੀਂਹ ਦਾ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਇਸ ਨਾਲ ਹੀ ਪੰਜਾਬ ਦੇ ਬਾਕੀ ਖੇਤਰਾਂ ਵਿੱਚ ਵੀ ਤੇਜ਼ ਤੋਂ ਦਰਮਿਆਨੇ ਮੀਂਹ ਦੀ ਭਵਿੱਖਬਾਣੀ ਕੀਤੀ ਗਈ ਹੈ। ਅਜਿਹੇ ਵਿੱਚ ਆਉਂਦੇ ਕੁਝ ਦਿਨ ਪੰਜਾਬ ਤੇ ਕਹਿ ਸਕਦੇ ਹਾਂ ਕਿ ਭਾਰੂ ਪੈਣ ਵਾਲੇ ਨੇ। ਹਾਲਾਂਕਿ ਇਸ ਮੀਂਹ ਨਾਲ ਕਿਸਾਨਾਂ ਨੂੰ ਵੱਡੀ ਰਾਹਤ ਵੀ ਮਿਲੇਗੀ, ਕਿਸਾਨਾਂ ਦੀਆਂ ਫਸਲਾਂ ਵਿੱਚ ਪਾਣੀ ਪੂਰਾ ਹੋਵੇਗਾ, ਪਰ ਦੂਜੇ ਪਾਸੇ ਇਸ ਮੀਂਹ ਦੇ ਆਉਣ ਨਾਲ ਫਸਲਾਂ ਡੁੱਬਣ ਦਾ ਖਦਸ਼ਾ ਵੀ ਬਣਿਆ ਹੋਇਆ ਹੈ। ਮਾਨਸਾ ਵਿੱਚ ਇਹ ਤਸਵੀਰਾਂ ਸਾਫ਼ ਨਜ਼ਰ ਆਈਆਂ ਨੇ, ਜਿੱਥੇ ਕਿ ਤੇਜ਼ ਮੀਂਹ ਨੇ ਸੜਕਾਂ ਤੇ ਪਾਣੀ ਭਰ ਦਿੱਤਾ ਹੈ, ਬਾਜ਼ਾਰਾਂ ਵਿੱਚ ਲੋਕ ਪਰੇਸ਼ਾਨ ਹੁੰਦੇ ਨਜ਼ਰ ਆਏ ਨੇ। ਉੱਥੇ ਹੀ ਜੇਕਰ ਇਸੇ ਤਰ੍ਹਾਂ ਮੀਂਹ ਪੈਂਦਾ ਰਿਹਾ ਤਾਂ ਆਉਣ ਵਾਲੇ ਦਿਨਾਂ ਵਿੱਚ ਲੋਕਾਂ ਦੀ ਦਿੱਕਤਾਂ ਹੋਰ ਵੀ ਵੱਧ ਸਕਦੀਆਂ ਨੇ। Bureau report, Central Punjab T V.